ਇੱਕ ਵਾਰ ਸਾ ਕੇਸ ਲੜਦਾ ਕੋ ਜੋਰ ਜਮਾਈ ਕਰਦੇ ਆ ਹੁਣ ਚੌਹਾਨ ਸਾਹਿਬ ਹੁਣ ਬਸ ਕਰੋ ਇੱਕ ਮਿੰਟ ਇੱਕ ਮਿੰਟ ਗੱਲ ਸੁਣ ਲੋ ਗੁੰਡੇ ਨਾ ਬਣੋ ਉਥੂ ਚੱਲੇ ਆ ਤੇ ਇੱਥੋਂ ਤੱਕ ਧੱਕੀ ਆਉਣੇ ਇਹ ਇੱਕ ਵਾਰ ਸਾ ਚੁੱਪ ਇਹ ਕੰਮ ਸਾਨੂੰ ਬਹੁਤ ਆਉਂਦਾ ਐਵੇਂ ਨਾ ਇਹ ਜੀ ਗਲਤੀ ਕਰ ਲਿਓ ਜੇ ਪਿੱਛੇ ਰੋ ਪਿੱਛੇ ਰੋ ਆ ਇੱਕ ਮਿੰਟ ਦੱਸੋ ਜੇ ਇਹ ਬੰਦਿਆਂ ਨੇ ਜੇ ਕੁਝ ਬੋਲਣਾ ਆਪਦੀ ਮੀਡੀਆ ਸੱਦਣ ਤੇ ਬੋਲਣ ਸਾਰਾ ਕੁਝ ਤੁਹਾਡੇ ਸਾਹਮਣੇ ਦੋਤਾ ਦੁੱਧ ਬਣ ਜਾਵਾ ਨਹੀਂ ਇਹ ਮੁੰਡਿਆਂ ਨੂੰ ਸਾਡੇ ਕਬਲ ਨੂੰ ਜਸਕੀਰਾਂ ਨੂੰ ਦਬਾ ਰਿਹਾ ਹਰ ਕਣੂ ਤੁਸੀਂ ਰਾਮ ਨਾਲ ਗੱਲ ਕਰੋ ਕਰਨੀ ਆ ਇਹਦਾ ਤੁਸੀਂ ਕਿਉਂ ਐਵੇਂ ਤੁਸੀਂ ਉੱਥੋਂ ਲੱਗੇ ਆ ਇੱਥੇ ਤਾਂ ਕੀ ਆਉਣੇ ਸਾਨੂੰ ਰਾਨ ਨਾਲ ਗੱਲ ਕਰੋ ਕਰਨੀ ਆ ਇਹਦਾ ਹਰ ਗੱਲ ਦਾ ਸੀ ਲੋਜੀਕਲ ਜਵਾਬ ਦਿੱਤਾ ਗੱਲ ਕਰਨੀ ਕਰ ਲੋ ਉਸ ਤੋਂ ਬਾਅਦ ਸਾਡੇ ਵੱਲ ਆ ਜਿਓ ਨਾ ਤਾਂ ਇਹ ਕਾਨੂੰਨ ਤੇ ਆ ਰਿਹਾ ਹੈ ਇੱਕ ਮਿੰਟ ਨਾ ਇਹ ਕਾਨੂੰਨ ਤੇ ਆ ਰਿਹਾ ਹੈ ਨਾ ਇਹ ਨਾ ਇਹ ਪਬਲਿਕ ਨੂੰ ਮਾਰਨ ਵਾਲੀ ਗੱਲ ਤੇ ਆ ਰਿਹਾ ਹੈ ਅਸੀਂ ਇਹਨਾਂ ਨੂੰ ਹਰ ਗੱਲ ਦਾ ਲੌਜੀਕਲ ਜਵਾਬ ਦਿੱਤਾ ਹੈ ਜੇ ਅਸੀਂ ਪੈਸੇ ਦੇ ਦਿੰਦੇ ਫੇਰ ਆਸਿਬ ਹੋ ਜਾਊਗਾ ਉਹ 10 ਪੈਸੇ ਦਾ ਸਬੂਤ ਹੈ ਤੂੰ ਕਰਦੇ ਸਹੀ ਕਰਦੇ ਸਹੀ ਸਾਰੇ ਠੀਕ ਹੋ ਜੂਗਾ ਤੁਹਾਨੂੰ ਇੱਕ ਗੱਲ ਦੱਸ ਦਿਆਂ ਇੱਕ ਗੱਲ ਦੱਸ ਦਿਆਂ ਪੰਜਾਬ ਦੀ ਮਿੱਟੀ ਲਈ ਐਫ ਜੇ ਹਜ਼ਾਰ ਨੂੰ ਪੰਜਾਬ ਦੇ ਲੋਕ ਖਰੀਦ ਲੈਣਗੇ ਇਹ ਪਤਾ ਕਰੋੜਾਂ ਦੀ ਜ਼ਮੀਨ ਦੀ ਬਰਬਾਦੀ ਕਰ ਰਹੇ ਨੇ ਇੱਕ ਕੈਂਸਰ ਦੇ ਲਈ ਕਿੰਨਾ ਇਲਾਜ ਹੁੰਦਾ ਇੱਕ ਕਾਲੇ ਪੀਂਡੀਆਂ ਨਹੀਂ ਆ ਸਭ ਖੜੇ ਨੇ ਬੰਦਿਆਂ ਨੂੰ ਮਾਰਨ ਆ ਰਹੇ ਮਾਰਨ ਇੱਕ ਮਿੰਟ ਸੁਣੋ ਇੱਕ ਮਿੰਟ ਸੁਣੋ ਮੇਰੇ ਨਾਲ ਜਿਹਨਾਂ ਨਾਲ ਗੱਲ ਕਰੀਓ ਕਾਲ ਸੁਣੋ ਮੈਂ ਤੁਹਾਨੂੰ ਮਾਨ ਸਾਹਿਬ ਕਹਿ ਰਿਹਾ ਰਾਮਨਾਥ ਨਾਲ ਗੱਲ ਕਰੋ ਮਾਨ ਸਾਹਿਬ ਤੁਸੀਂ ਆਪਣੇ ਤੁਸੀਂ ਵੀ ਗੱਲ ਕਰੋ ਰਾਮਨਾਥ ਨਾਲ ਗੱਲ ਕਰੋ ਤੁਸੀਂ ਵੀ ਗੱਲ ਕਰੋ ਉੱਥੋਂ ਸ਼ੁਰੂ ਹੋਏ ਸਾਨੂੰ ਇੱਥੋਂ ਤੱਕ ਹੀ ਆਉਣੇ ਬੰਦਿਆਂ ਨੂੰ ਤੁਹਾਡੀ ਧਰਤੀ ਜ਼ਮੀਨ ਸਾਰੀ ਨਿਜੀਲੀ ਹੋਈ ਪਈ ਹੈ ਹਾਂ ਧਰਤੀ ਜ਼ਮੀਨ ਸਾਰੀ ਨਿਜੀਲੀ ਹੋਈ ਪਈ ਐ ਉਹ ਟਾਇਰਾਂ ਨਾਲ ਕਰਦੀ ਹੁਣ ਇਹਦਾ ਮਤਲਬ ਤੁਹਾਨੂੰ ਲਾਇਸੈਂਸ ਮਿਲ ਗਿਆ ਕਿ ਤੁਸੀਂ ਨਹੀਂ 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 ਫਿਰ ਤੁਹਾਨੂੰ ਲਾਇਸੈਂਸ ਮਿਲ ਗਿਆ ਕਿ ਤੁਸੀਂ ਜ਼ਮੀਨਾਂ ਨੂੰ ਨਿਜੀਲੀ ਕਰ ਲਿਆ ਨਹੀਂ ਜ਼ਮੀਨਾਂ ਨਿਜੀਲੀ ਇਹ ਮੰਨ ਰਹੇ ਆ ਇਹ ਮੰਨ ਰਹੇ ਆ ਸਾਰੀ ਹਾਂ ਇਹ ਇਹ ਮੰਨ ਸਾਰੇ ਸਾਰੇ ਫੜ ਗਏ ਇਹ ਮੰਨ ਗਏ ਆ ਇਹ ਮੰਨ ਗਏ ਆ ਕਿ ਗੰਦੀ ਹੋ ਗਈ ਆ ਅਸੀਂ ਵੀ ਗੰਦੀ ਕਰ ਰਹੇ ਆ ਆ ਮੰਨ ਕੇ ਜਾ ਰਹੇ ਆ ਤੁਹਾਨੂੰ ਇਹ 10 ਨੰਬਰ ਕਲੋਜ਼ ਹੈ ਜਿਹਦੇ ਹਿਸਾਬ ਨਾਲ ਇਹ ਬੰਦ ਹੋ ਰਿਹਾ ਆ ਆ ਵਾਲੇ ਸਹੀ ਆ ਕਿਹਦੇ ਆਰਡਰ ਕਿਹਦੇ ਮੈਂ ਦੱਸ ਦਿੰਦਾ 10 ਇਹ ਨੈਸ਼ਨਲ ਪੁਲੀਸ ਐਂਟੀਟੀ ਦੇ ਆਂ ਐਂਟੀਟੀ ਦੇ ਆਰਡਰ ਹੈ ਨੈਸ਼ਨਲ ਕਰੀਅਰ ਇੰਟਰਵਿਊ ਨਾਲ ਦੇ ਪਾਜੀ ਇੱਕ ਵਾਰ ਗੱਲ ਕਰ ਲੈਣ ਦਿਓ ਆਪਣਾ ਮੇਟ ਨਾਲੋਂ ਕੁੜਿਆ ਹੋਇਆ ਜੇ ਇੱਕ ਮੈਂ ਗੱਲ ਆ ਬੜੇ ਜੇ ਤੁਸੀਂ ਆ ਕੁੜਿਆਂ ਨਾਲੇ ਅਗਲਾ ਲਾਂਚ ਕਰਦੇ ਇੱਕ ਮਿੰਟ ਉਸ ਤੋਂ ਪਹਿਲਾਂ ਮੈਂ ਇੱਕ ਗੱਲ ਕਰ ਲਾ ਬੜੇ ਇੱਕ ਮੈਂ ਇੱਕ ਗੱਲ ਦੱਸ ਦਿਆਂ ਇਹਨਾਂ ਨੇ ਇੱਕ ਮਿੰਟ ਬਾਹਰ ਜਾ ਕੇ ਬੁਲਾ ਲਾ ਬਾਹਰ ਜਾ ਕੇ ਬੁਲਾ ਲਾ ਇੱਕ ਮੇਰੀ ਗੱਲ ਇਹਨਾਂ ਨੇ ਮੇਰੀ ਪੱਗ ਤੋਂ ਗੱਲ ਪੁੱਛੀ ਹਾਂਜੀ ਅਸੀਂ ਇਹ ਨਹੀਂ ਕਹਿ ਰਹੇ ਕਿ ਡਾਂਗ ਬੰਦ ਹੋ ਜੇ ਅਸੀਂ ਕਹਿ ਰਹੇ ਆ ਕਿ ਇੱਕ ਮਿੰਟ ਸੁਣ ਲਿਓ ਜੀ ਯਾਰ ਗੱਲ ਜ਼ੋਰ ਆ ਜੋ ਡਿਸਚਾਰਜ ਕਰਦੇ ਆ ਨਾ ਇਹ ਬੰਦ ਹੋ ਜੇ ਅਸੀਂ ਜਾ ਰਹੇ ਆ ਕਿ ਡਰਾਈ ਡਾਂਗ ਲਾਓ ਜਾ ZLD ਵਾਲੀ ਡਾਂਗ ਲੈ ਆਓ ਔਰ ਇਸ ਦੇਸ਼ ਇਸ ਦੇਸ਼ ਚ ਕੋਈ ਵੱਖਰੀ ਗੱਲ ਨਹੀਂ ਹੈ ਤਾਮਨ ਲਾਡੂ ਚ 2011 ਹਾਂਜੀ ਅਸੀਂ ਕੋਈ ਇਹਦੇ ਚ ਰੋਕ ਨਹੀਂ ਰਹਿਗੇ ਅਸੀਂ ਗੈਰ ਹੁਣ ਤੁਸੀਂ ਉਹ ਬੋਲੋ ਪਰ ਪੜ ਦਿਓ ਉਹ ਤੁਹਾਨੂੰ ਨੰਬਰ ਪਾ ਦੇ ਇੱਕ ਮਿੰਟ ਆਰਡਰ ਪੜੋ ਆਪਰੇ ਸੁਣੋ ਕਹਿੰਦਾ ਸੁਣ ਲਓ ਅਧਵਾਨ ਸਾਹਿਬ ਖੱਪਾ ਚੌਂਕ ਸਾਹਿਬ ਐ ਨਾ ਵੀ ਖੋਜ ਜਾਂਦੇ ਆ ਇੱਕ ਮਿੰਟ ਆਰਡਰ ਸੁਣ ਲਓ ਬੋਲੋ ਅਧਵਾਨ ਸਾਹਿਬ ਹੁਣ ਚਾਹ ਐ ਨਾ ਆਰਡਰ ਪੜਨਾ ਹੈ ਆਰਡਰ ਸੁਣ ਲਓ ਤਿੰਨ ਪਿੱਲਾ ਹੋਈਆਂ ਸੀ ਜੋ 48 ਜਿਹੜੀ ਭਦਰਗੇ ਲਈ ਉਹਦੇ ਵਿੱਚ ਪਿਛਲੀਆਂ ਦੋ ਪੀਲਾ ਜਿਹੜੀਆਂ 40 ml ਦੀ 50 ml ਦੀ ਉਹ ਵਿਕੇ ਲਿਆ ਉਹਨਾਂ ਨੇ ਪਰ ਇੱਕ ਮਿੰਟ ਸ਼ਾਂਤ ਟੋਕ ਸਭ ਯਾਰ ਇਹ ਨਾ ਬੋਲਿੰਦਾ ਇੰਦਾ ਆਰਡਰ ਇੰਦਾ ਅਦਰ ਟੂ ਅਪੀਲ ਵੀਅਰ ਇਨ ਦਾ ਇੰਟਰੀਡਰਜ਼ ਹੈਵ ਬੀਨ ਪਾਸਡ देयर इज अ ਕਲੀਅਰ এনवायरमेंट ਕਲੀਅਰੈਂਸ ਕੰਡੀਸ਼ਨ ਥੈਟ ਥੇਰ 윌 ਬੀ ਨੋ ਡਿਸਚਾਰਜ ਆਫ ਐਫਲੂਐਂਟ ਟ੍ਰੀਟਡ ਵਾਟਰ ਇਨ ਬੁੱਧਾ ਦਰਿਆ ਇੰਦਾ ਪ੍ਰੈਜ਼ੈਂਟ ਅਪੀਲ ਮਤਲਬ ਇਹ ਜਿਹੜੇ ਜਿਹੜਾ ਵਸਤਾ ਹੈ ਤੇ ਇਹਨਾਂ ਦੋਨਾਂ ਦੀ ਗੱਲ ਹੋਈ 40 ਤੇ 50 ਦੀ ਤੇ ਜਿਹੜੀ ਹੁਣ ਬਹਾਦਰ ਗੱਲ ਵੀ ਸੁਣ ਲੋ ਇੰਦਾ ਪ੍ਰੈਜ਼ੈਂਟ ਅਪੀਲ ਕਾਉਂਸਲ ਫੋਰ ਦਾ ਐਪਲੀਕੈਂਟ ਹੈਜ਼ ਰੈਫਰਡ ਟੂ ਦਾ ईसी डेटेड 8 12 14 वेयर ਇਨ ਦਾ ਸਪੈਸੀਫਿਕ ਕੰਡੀਸ਼ਨ ਨੰਬਰ 4 ਰਿਕਵਾਇਰਸ ਦਾ ਪ੍ਰੋਪੋਨੈਂਟ ਟੂ ਮੇਨਟੇਨ ਜ਼ੀਰੋ ਲਿਕੁਇਡ ਡਿਸਚਾਰਜ ਦਾ ईसी ਕੰਡੀਸ਼ਨ ਇਜ਼ ਬਾਈਂਡਿੰਗ ਹੈਂਸ ਬਾਈ ਵੇ ਆਫ ਐਂਟਰੀ ਮੋਟਰ ਵੀ ਡਾਇਰੈਕਟਡ ਟਿਲ ਦੀ ਨੈਕਸਟ ਡੇਟ ਆਫ ਹੇアリング ਦਾ ਨੋ ਪਰਸੀਵ ਸਟੈਪ ਇਨ ਪਰਸੂਮੈਂਟ ਟੂ ਦਾ ਇੰਪਿਊਡ ਆਰਡਰ ਵਿਲ ਬੀ ਟੇਕਨ ਸਬਜੈਕਟ ਟੂ ਕੰਪਲਾਈਅੰਸ ਵਿਦ এনवायरमेंट ਨਾਰਮਸ ਐਂਡ ਕਲੀਅਰੈਂਸ ਕੰਡੀਸ਼ਨ ਕਲੀਅਰੈਂਸ ਕੰਡੀਸ਼ਨ ਇਹ ਕਹਿੰਦੀ ਨੋ ਡਿਸਚਾਰਜ ਇਨ ਦਾ ਰੈਕਟ ਟ੍ਰੀਟਡ ਔਰ ਅਨਟ੍ਰੀਟਡ